ਗਰਮੀ ਬਹੁਤ ਹੈ, ਪੰਛੀ ਤਰਸਦੇ ਨੇ ਪਾਣੀ ਨੂੰ। ਪੰਜਾਹ ਡਿਗਰੀ ਦੇ ਲਵੇ ਆ ਗਈ ਟੈਂਪਰੇਚਰ ਗਰਮੀ ਦਾ, ਤੇ ਆਹ ਦੇਖੋ ਕਿਵੇਂ ਤਰਸਦੇ ਆ, ਮਸਾਂ ਪਾਣੀ ਮਿਲਦਾ ਵਿਚਾਰਿਆਂ ਨੂੰ। ਇਹਨਾਂ ਦੀ ਸੇਵਾ ਜ਼ਰੂਰੀ ਹੈ ਗਰਮੀ ਸ਼ੁਰੂ ਹੋਣ ਤੋਂ ਐਂਡ ਤੱਕ। ਵਾਰੀ ਸਿਰ ਪਾਣੀ ਪੀਣਗੇ। ਹੁਣ ਓਲੀ ਚਿੜੀ ਹੈ, ਪਹਿਲਾਂ ਕੋਇਲ ਹੈ, ਕੋਇਲ ਪਾਣੀ ਪੀਊਗੀ, ਫਿਰ ਓਲੀ ਚਿੜੀ ਆਊਗੀ। ਵਾਰੀ ਸਿਰ ਪਾਣੀ ਪੀਣਾ ਪੈਂਦਾ। ਦੋਸਤੋ, ਆਪਾਂ ਗਰਮੀ ਦਾ ਕਰਕੇ ਪਾਣੀ ਰੱਖਦੇ ਹੁੰਦੇ ਹਾਂ ਹਰ ਸਾਲ। ਹੁਣ ਇਹਦੇ ਵਿੱਚ ਪਾਣੀ ਪਿਆ, ਇਹ ਭਰ ਕੇ ਰੱਖਦੇ ਹਾਂ ਆਪਾਂ। ਇਹ ਸ਼ਾਮ ਨੂੰ ਭਰਦੇ ਹਾਂ, ਸੁਬਾਹ ਤੱਕ ਇਹ ਠੰਡਾ ਰਹਿੰਦਾ। ਤੇ ਇੱਧਰੋਂ ਨਾਲ ਦਾਣੇ ਰੱਖ ਦਿੰਦੇ ਹਾਂ ਇਹਦੇ ਇਹਦੇ ਵਿੱਚ ਦਾਣੇ ਪਾ ਕੇ ਰੱਖਦੇ ਹਾਂ ਤੇ ਜਾਨਵਰ ਖਾਈ ਜਾਂਦੇ ਦਾਣੇ। ਇਹਦੇ ਵਿੱਚੋਂ ਭਰ ਦਿੰਦੇ ਹਾਂ, ਕਈ ਦਿਨ ਮੁੱਕਦੇ ਨਹੀਂ ਦਾਣੇ। ਤੇ ਇਸ ਤਰ੍ਹਾਂ ਹੁਣ ਗਰਮੀ ਹੈ ਜ਼ਿਆਦੇ ਤੇ ਪੰਛੀਆਂ ਦੀ ਸੇਵਾ ਵੀ ਜ਼ਰੂਰੀ ਹੁੰਦੀ ਹੈ। ਉਹ ਸਾਹਮਣੇ ਇੱਧਰ ਰੱਖੇ ਪਏ ਆ ਮੇਰੇ ਪਾਣੀ ਦੇ ਦਾਣੇ। ਤੇ ਇੱਧਰ ਵੀ ਦਾਣੇ ਰੱਖੇ ਪਏ ਆ। ਤੇ ਉਹ ਸਾਹਮਣੇ ਕੰਧ ਤੇ ਰੱਖੇ ਪਏ ਆ। ਪੰਛੀ ਵੀ ਆਪਣੀ ਰੌਣਕ ਹੁੰਦੀ ਹੈ, ਇੱਕ ਤਰ੍ਹਾਂ ਦੇ ਘਰ ਦੀ ਰੌਣਕ ਹੁੰਦੀ ਹੈ। ਖੇਤਾਂ ਦੇ ਵਿੱਚ ਆਪਾਂ ਨੂੰ ਪੰਛੀਆਂ ਦਾ ਕਰਕੇ ਹੀ ਫਾਇਦਾ ਹੁੰਦਾ ਕਿਉਂ ਨਾ ਤਾਂ ਸੁੰਡੀ ਪਵੇ, ਸੁੰਡੀ ਸਾਰੀ ਇਹ ਇਹਨਾਂ ਦਾ ਕੋਟਾ ਪੂਰਾ ਹੋ ਜਾਂਦਾ, ਆਪਦਾ ਸਰੀਰ ਨੂੰ ਕੋਟਾ ਪੂਰਾ ਕਰ ਲੈਂਦੇ, ਰੱਜ ਲੈਂਦੇ ਆ ਤੇ ਆਪਣੇ ਫਸਲ ਵੜ 'ਚ ਜਾਂਦੀ ਹੈ। ਹੁਣ ਮੇਰੇ ਸਬਜ਼ੀ ਸਬਜ਼ੀ ਦੇ ਵਿੱਚ ਸਾਰੇ ਸੁੰਡੀ ਆਪੇ ਹੀ ਛਕ ਲੈਂਦੇ ਆ, ਮੈਨੂੰ ਸਪਰੇਅ ਛਿੜਕਣ ਦੀ ਲੋੜ ਨਹੀਂ ਪੈਂਦੀ। ਇਹ ਹੁਣ ਆਪਾਂ ਪਹੁੰਚੇ ਹਾਂ ਸ਼ਮਸ਼ਾਨ ਘਾਟ ਦੇ ਵਿੱਚ। ਘਰੇ ਤਾਂ ਆਪਾਂ ਪਾਣੀ ਰੱਖਦੇ ਹਾਂ ਹਰ ਸਾਲ ਹੀ, ਇਸ ਵਾਰ ਅਸੀਂ ਸੰਸਕਾਰ 'ਤੇ ਆਏ ਸੀ ਤੇ ਮੈਨੂੰ ਗੁਲਜ਼ਾਰ ਪ੍ਰੇਮੀ ਨੇ ਇਹ ਗੱਲ ਆਖੀ ਵੀ ਆਪਾਂ ਪੰਛੀਆਂ ਨੂੰ ਪਾਣੀ ਰੱਖ ਦਈਏ, ਤਾਂ ਕਰਕੇ ਅਸੀਂ ਦੋਨਾਂ ਨੇ ਰਲ ਕੇ ਇੱਥੇ ਕੁੱਜੇ ਜਿਹੜੇ ਵਰਤਾਂ ਵਾਲੇ ਹੁੰਦੇ ਨੇ, ਕੁਛ ਤੌੜੇ ਭੰਨ ਕੇ ਠੀਕਰੇ ਬਣਾ ਕੇ ਇਸ ਤਰ੍ਹਾਂ ਰੱਖਤੇ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ। ਆਹ ਸਾਬਤੇ ਤੌੜੇ ਨੇ, ਇਹ ਜਦੋਂ ਟੂਟੀ ਆਉਂਦੀ ਹੈ ਅਸੀਂ ਭਰ ਕੇ ਰੱਖ ਦਿੰਦੇ ਹਾਂ। ਤੇ ਜਦੋਂ ਆਪਣਾ ਕਈ ਵਾਰੀ ਪਾਣੀ ਦਾ ਤੋੜਾ ਪੈ ਜਾਂਦਾ ਤਾਂ ਕੁੱਜਿਆਂ ਦੇ ਵਿੱਚ, ਠੀਕਰਿਆਂ ਦੇ ਵਿੱਚ ਪਾਣੀ ਤੌੜੇ ਵਾਲਾ ਪਾ ਦਿੰਦੇ ਹਾਂ। ਆਹ ਆਪਣਾ ਸ਼ਮਸ਼ਾਨ ਘਾਟ ਹੈ ਤੇ ਵਧੀਆ ਸਾਫ ਸਫਾਈ ਵਧੀਆ ਬਣਾਇਆ ਹੋਇਆ। ਆਹ ਕੁੱਜੇ ਰੱਖੇ ਪਏ ਆ, ਕਈ ਜਗ੍ਹਾ 'ਤੇ ਰੱਖੇ, ਇੱਕ ਥਾਂ ਨਹੀਂ ਰੱਖੇ ਆਪਾਂ। ਆਹ ਟੈਂਕੀ ਪਾਣੀ ਵਾਲੀ ਆ, ਪਾਣੀ ਇੱਥੇ ਟੂਟੀ ਆਉਂਦੀ ਹੈ, ਟੂਟੀ ਨਾਲ ਭਰ ਜਾਂਦੀ ਹੈ। ਇਹਦੇ ਵਿੱਚ ਪਾਣੀ ਹੈ, ਸਾਰੀਆਂ ਟੂਟੀਆਂ ਚਾਲੂ ਨੇ। ਆਹ ਰੱਖੇ ਪਏ ਠੀਕਰੇ, ਇਹ ਮੈਂ ਸ਼ਾਮ ਨੂੰ ਭਰ ਜਾਂਦਾ, ਸੁਬਾਹ ਤੱਕ ਠੰਡਾ ਹੋ ਜਾਂਦਾ ਪਾਣੀ। ਤੇ ਇੱਧਰ ਵੀ ਰੱਖਿਆ ਹੋਇਆ।
ਆਪਾਂ ਨੂੰ ਹੁਣ ਜਦੋਂ ਆਪਾਂ ਸਸਕਾਰ 'ਤੇ ਆਉਣੇ ਆ, ਕੋਈ ਮੰਨ ਲਾ ਕਦੇ ਡੈਥ ਹੋ ਗਈ ਕਿਸੇ ਦੀ, ਆਪਾਂ ਕੈਂਪਰ ਦੋ ਤਿੰਨ ਨਾਲ ਲੈ ਕੇ ਆਉਣੇ ਆ ਪਾਣੀ ਪੀਣ ਵਾਸਤੇ, ਕਿਉਂ ਗਰਮੀ ਇੰਨੀ ਜ਼ਿਆਦਾ ਹੈ। ਜਦੋਂ ਆਪਾਂ ਆਪ ਤਰਸੀ ਜਾਂਦੇ ਪਾਣੀ ਨੂੰ, ਤਾਂ ਆਪਾਂ ਨੂੰ ਕੀ ਚਾਹੀਦਾ ਵੀ ਜਦੋਂ ਆਪਾਂ ਵੀ ਕੋਈ ਸਸਕਾਰ ਕਰਨ ਆਉਂਦੇ ਹਾਂ, ਕੋਈ ਲੋਈ ਲੈ ਕੇ ਆਉਂਦਾ, ਕੋਈ ਖੇਸ ਲੈ ਕੇ ਆਉਂਦਾ, ਕੱਪੜੇ ਲੀੜੇ ਵੀ ਆਪਾਂ ਰੁਪਈਏ ਕੱਪੜੇ ਲੀੜਿਆਂ 'ਤੇ ਲਾਉਣੇ ਹੀ ਆ। ਵੀ ਇਹਨਾਂ ਦੇ ਇੱਕ ਤਾਂ ਆਲ੍ਹਣੇ ਘੌਂਸਲੇ ਜਿਹੜੇ ਹੁੰਦੇ ਆ, ਵੀ ਰੈਣ ਬਸੇਰੇ ਵਾਸਤੇ ਉਹ ਲਿਆਇਆ ਕਰੋ ਸੇਵਾ ਵਿੱਚ। ਅਤੇ ਕੁਛ ਵੀ ਮੰਨ ਲਓ ਪਾਣੀ ਵਾਲੇ ਕਰੂਏ ਕੁੱਜੇ ਵੀ ਬਰਤਨ ਕੋਈ ਹੋਏ ਪਾਣੀ ਨੂੰ, ਉਹ ਲੈ ਕੇ ਆਇਆ ਕਰੋ। ਉਹ ਵੀ ਇੱਕ ਤਰ੍ਹਾਂ ਦੀ ਸੇਵਾ। ਆਪਣੀਆਂ ਪੁਰਾਣੀਆਂ ਚੇਰੀਆਂ ਸਾਰੀਆਂ ਖਤਮ ਹੋ ਗਈਆਂ, ਪੰਛੀ ਵੀ ਖਤਮ ਹੋ ਜਾਣੇ ਫਿਰ। ਆਹ ਦੇਖੋ, ਆਹ ਨਵੀਂ ਪਈ ਹੈ ਜਮਾਂ ਲੋਈ ਇਹ। ਇਹ ਐਂ ਰੁਲ ਜਾਂਦੇ ਜਿਹੜੇ ਕੱਪੜੇ ਪਏ ਹੁੰਦੇ ਨਾ, ਆਹ ਕਰੂਏ ਪਏ ਆ, ਸਾਰਿਆਂ 'ਚ ਪਾਣੀ ਪਾ ਦਿੰਦੇ ਹੁੰਦੇ ਆ। ਆਹ ਪਿਆ ਪਾਥੀਆਂ 'ਚ ਕੱਪੜਾ, ਇਹ ਵੀ ਨਵਾਂ ਹੀ ਆ। ਆਹ ਸਾਰੇ।